ਅੰਦਰ ਨੂੰ ਠਾਰ ਕੇ ਰੱਖਣਾ ਹੈ, ਬਾਹਰਲੀ ਭਰਮਾਂ ਦੀ ਅੱਗ ਤੋਂ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀ ਅੱਗ ਤੋਂ। ਜਿਨ੍ਹਾਂ ਨੇ ਆਪਾਂ ਨੂੰ ਠਾਰ ਕੇ ਰੱਖਣਾ, ਉਹ ਰਸ ਗੁਰੂ ਦੀ ਸੰਗਤ ਤੋਂ ਮਿਲਦਾ, ਗੁਰੂ ਦੀ ਸੰਗਤ ਦੇ ਵਿੱਚੋਂ। ਤੇ ਗੁਰਮੁਖ ਪਿਆਰਿਓ, ਗੁਰੂ ਦੀ ਸੰਗਤ ਜਦੋਂ ਮਿਲ ਜੇ, ਮਹਾਰਾਜ ਸਤਿਗੁਰੂ ਜੀ ਕਹਿੰਦੇ ਤੂੰ ਇੱਕ ਦੀ ਗੱਲ ਕਰਦਾ ਹੈ, ਅਨੇਕਾਂ ਦੁੱਖ ਤੇਰੇ ਕੱਟੇ ਜਾਣਗੇ ਭਾਈ, ਗੁਰੂ ਦੀ ਸੰਗਤ ਕਰਿਆ ਕਰ, ਸਾਧੂਆਂ ਦੀ ਸੰਗਤ। ਜਿਵੇਂ ਇਸ ਦਰ ਤੇ ਆ ਕੇ ਆਪਾਂ ਗੁਰੂ ਦੀ ਸੰਗਤ ਕਰਨੀ ਹੈ, ਨਾਲੇ ਮਹਾਂਪੁਰਸ਼ਾਂ ਦੇ ਦਰ ਤੇ ਆ ਕੇ ਨਤਮਸਤਕ ਹੋ ਕੇ ਦਾਤਾਂ ਮਿਲਦੀਆਂ ਨੇ, ਨਾਲੇ ਗੁਰੂ ਦੀ ਸੰਗਤ ਕਰਕੇ ਆ ਸੋਚ ਵਿਚਾਰ ਬਦਲੀ ਜਾਂਦੀ ਹੈ। ਭਾਵ ਗੁਰੂ ਦੇ ਦਰ ਤੋਂ ਇਹ ਦਾਤਾਂ ਕਿੱਥੋਂ ਮਿਲਦੀਆਂ? ਸਤਿਗੁਰ ਦੇ ਚਰਨਾਂ ਤੋਂ। ਅਨੇਕਾਂ ਸੰਗਤਾਂ ਅੰਮ੍ਰਿਤ ਵੇਲੇ ਤੋਂ ਲੈ ਕੇ ਰਸ ਲੈ ਕੇ ਗਈਆਂ। ਇਸ ਕਰਕੇ ਮਹਾਰਾਜ ਸਤਿਗੁਰੂ ਜੀ ਨੇ ਆ ਧਾਰਨਾ ਪੜ੍ਹਿਆ ਕਰਨੀ, ਕਬੀਰ ਲੂਟਣਾ ਹੈ ਤੋ ਲੂਟ ਲੈ, RAM ਨਾਮ ਹੈ ਲੂਟ। ਕਿਹੜੀ ਲੁੱਟ ਲੁੱਟਣੀ ਹੈ? ਆਓ ਸਾਰੀਆਂ ਸੰਗਤਾਂ ਗੱਜ ਵੱਜ ਕੇ ਪੜ੍ਹਿਓ, ਮਹਾਂਪੁਰਸ਼ਾ ਧਾਰਨਾ ਪੜ੍ਹਿਆ ਕਰਦੇ ਸੀ। ਓਏ ਲੁੱਟ ਲੁੱਟ ਲੈ ਮਨਾ ਜੇ ਲੁੱਟੀ ਜਾਂਦੀ ਆ, ਲੁੱਟ ਪੈ ਗਈ RAM ਨਾਮ ਦੀ। ਲੁੱਟ ਲੈ ਮਨਾ ਜੇ ਲੁੱਟੀ ਜਾਂਦੀ ਆ, ਉਹ ਲੁੱਟ ਪੈ ਗਈ RAM ਨਾਮ ਦੀ ਓ।
ਲੁੱਟ ਲੈ ਮਨਾ ਜੇ ਲੁੱਟੀ ਜਾਂਦੀ ਐ, ਲੁੱਟ ਪੈ ਗਈ RAM ਨਾਮ ਦੀ।
ਓ ਲੁੱਟ
ਲੁੱਟ ਲੁੱਟ ਲੈ ਮਨਾ ਜੇ ਲੁੱਟੀ ਜਾਂਦੀ ਐ,
ਓਏ ਲੁੱਟ ਪੈ ਗਈ RAM ਨਾਮ ਦੀ ਓ।
ਲੁੱਟ ਲੁੱਟ ਲੈ ਮਨਾ ਜੇ ਲੁੱਟੀ ਜਾਂਦੀ ਐ, ਲੁੱਟ ਪੈ ਗਈ RAM ਨਾਮ ਦੀ। ਲੁੱਟ ਲੁੱਟ ਲੈ ਮਨਾ ਜੇ ਲੁੱਟੀ ਜਾਂਦੀ ਐ, ਲੁੱਟ ਪੈ ਗਈ RAM ਨਾਮ ਦੀ।
ਲੁੱਟ ਲੁੱਟ ਲੈ ਮਨਾ ਜੇ ਲੁੱਟੀ ਜਾਂਦੀ ਆ, ਲੁੱਟ ਪੈ ਗਈ RAM ਨਾਮ ਦੀ ਓ। ਲੁੱਟ ਲੈ ਮਨਾ ਜੇ ਲੁੱਟੀ ਜਾਂਦੀ ਆ, ਲੁੱਟ ਪੈ ਗਈ RAM ਨਾਮ ਦੀ ਓ।
ਲੈ ਮਨਾ ਜੇ ਲੁੱਟੀ ਜਾਂਦੀ ਆ, ਲੁੱਟ ਪੈ ਗਈ
ਓਏ RAM ਨਾਮ ਦੀ।
ਓ ਲੁੱਟ ਲੁੱਟ ਲੈ ਮਨਾ ਜੇ ਲੁੱਟੀ ਜਾਂਦੀ ਐ, ਪੈ ਗਈ
ਜੀ ਲੁੱਟ RAM ਨਾਮ ਦੀ।
ਲੁੱਟ ਲੁੱਟ ਲੈ ਮਨਾ ਜੇ ਲੁੱਟੀ ਜਾਂਦੀ ਐ, ਲੁੱਟ ਪੈ ਗਈ RAM ਨਾਮ ਦੀ। ਲੁੱਟ ਲੁੱਟ ਲੈ ਮਨਾ ਜੇ ਲੁੱਟੀ ਜਾਂਦੀ ਐ, ਲੁੱਟ ਪੈ ਗਈ RAM ਨਾਮ ਦੀ।
ਉਹ ਲੁੱਟ ਲੁੱਟ ਲੈ ਮਨਾ ਜੇ ਲੁੱਟੀ ਜਾਂਦੀ ਆਓ, ਲੁੱਟ ਲੈ ਮਨਾ ਜੇ ਲੁੱਟੀ ਜਾਂਦੀ ਆ।
ਓ ਲੁੱਟ
ਲੁੱਟ ਲੈ ਮਨਾ ਜੇ ਲੁੱਟੀ ਜਾਂਦੀ ਐ।
ਲੁੱਟ ਲੁੱਟ ਲੈ ਮਨਾ ਜੇ ਲੁੱਟੀ ਜਾਂਦੀ ਆ।
ਲੁੱਟ ਲੁੱਟ ਲੈ ਮਨਾ ਜੇ ਲੁੱਟੀ ਜਾਂਦੀ ਐ। ਲੁੱਟ ਲੁੱਟ ਲੈ ਮਨਾ ਜੇ ਲੁੱਟੀ ਜਾਂਦੀ ਐ।
ਪਿਆਰੇ ਜੀ, ਲੁੱਟ ਪੈ ਗਈ ਰਾਮ ਨਾਮ ਦੀ ਓ ਪਿਆਰਿਓ, ਲੁੱਟ ਪੈ ਗਈ ਰਾਮ ਨਾਮ ਦੀ।
ਪਿਆਰੇ ਜੀ, ਲੁੱਟ ਪੈ ਗਈ ਰਾਮ ਨਾਮ ਦੀ।
ਪਿਆਰਿਆ,
ਲੁੱਟ ਪੈ ਗਈ ਰਾਮ ਨਾਮ ਪਿਆਰੇ ਜੀ, ਲੁੱਟ ਪੈ ਗਈ ਰਾਮ ਨਾਮ ਦੀ।
ਦੀ ਓ।
ਪਿਆਰਿਆ, ਲੁੱਟ ਪੈ ਗਈ ਰਾਮ ਨਾਮ ਦੀ।
ਕਬੀਰ ਲੂਟਣਾ ਹੈ ਤੋ ਲੂਟ ਲੈ, ਰਾਮ ਨਾਮ
ਹੈ ਲੂਟ।
ਜੇ ਪਛਤਾਓਗੇ
ਪ੍ਰਾਣ ਜਾਏਂਗੇ ਛੂਟ।
ਅੰਮ੍ਰਿਤ ਵੇਲੇ ਤੋਂ ਲੈ ਕੇ ਅਨੇਕਾਂ ਸੰਗਤਾਂ ਨੇ ਹਾਜ਼ਰੀਆਂ ਭਰੀਆਂ, ਸਤਿਗੁਰਾਂ ਜੀ ਦੇ ਚਰਨਾਂ ਦੇ ਵਿੱਚੋਂ ਰਸ ਪ੍ਰਾਪਤ ਕੀਤਾ ਅਨੇਕਾਂ ਸੰਗਤਾਂ ਨੇ ਆਨੰਦ ਪ੍ਰਾਪਤ ਕੀਤਾ। ਗੁਰਮੁਖ ਪਿਆਰਿਓ, ਇਸ ਦਰ ਤੋਂ ਮਹਾਰਾਜ ਕਹਿੰਦੇ ਜਿਹੜੀ ਦਾਤ ਹੈ ਨਾ, ਜਦੋਂ ਕੋਈ ਵੀ ਗੁਰੂ ਤੋਂ ਆਪਾਂ ਦਾਤ ਮੰਗਦੇ ਹੋ, ਦਾਤ ਮਿਲ ਜੇ ਕਿੰਨੇ ਖੁਸ਼ ਹੁੰਦੇ ਆ। ਜਿਵੇਂ ਬੱਚੇ ਨੂੰ ਖੇਡ ਪਿਆਰੀ, ਉਹਨੂੰ ਖੇਡ ਮਿਲ ਜੋ ਕਿੰਨਾ ਖੁਸ਼ ਹੁੰਦਾ। ਉਵੇਂ ਜਿਹੜੇ ਰੱਬ ਦੇ ਪਿਆਰੇ ਨੇ, ਉਹਨਾਂ ਨੂੰ ਜਦੋਂ ਰੱਬ ਦੀ ਸਤ ਸੰਗਤ ਮਿਲਦੀ ਹੈ, ਉਹਨਾਂ ਦੇ ਮਨ ਦੇ ਵਿੱਚ ਆਈਂ ਚਾਅ ਪੈਦਾ ਹੁੰਦਾ, ਆਈਂ ਚਾਅ ਪੈਦਾ ਹੁੰਦਾ ਮਨ ਦੇ ਵਿੱਚ ਵੀ ਆਹ ਲੁੱਟ ਲੁੱਟ ਲਈਏ ਸੇਵਾ ਵਾਲੀ, ਆਹ ਲੁੱਟ ਲੁੱਟ ਲਈਏ ਨਾਮ ਜਪੀ, ਆਹ ਲੁੱਟ ਲੁੱਟ ਲਈਏ ਸਤਿਗੁਰੂ ਜੀ ਦੇ ਦੀਵਾਨ ਸੁਣ ਕੇ, ਪਰਮਾਤਮਾ ਸਤਿਗੁਰੂ ਜੀ ਦੀ ਵਡਿਆਈ ਸੁਣ ਕੇ, ਫਿਰ ਉਹਨਾਂ ਦੇ ਮਨ ਦੇ ਵਿੱਚ ਇਹ ਭਾਵਨਾ ਪੈਦਾ ਹੋ ਜਾਂਦੀ। ਇਸ ਕਰਕੇ ਗੁਰਮੁਖ ਪਿਆਰਿਓ, ਭਾਵਨਾ ਬਣਾਈਏ, ਸੇਵਾ ਸਿਮਰਨ ਭਜਨ ਬੰਦਗੀ ਕਰਿਆ ਕਰੀਏ। ਤੇ ਮਹਾਰਾਜ ਸਤਿਗੁਰੂ ਜੀ ਕਹਿੰਦੇ ਭਾਈ ਜਿਨ੍ਹਾਂ ਨੇ ਸੇਵਾ ਕੀਤੀ ਹੈ, ਜਿਨ੍ਹਾਂ ਨੇ ਨਾਮ ਜਪਿਆ, ਸਿਮਰਨ ਭਜਨ ਬੰਦਗੀ ਕੀਤਾ ਹੈ, ਉਹਨਾਂ ਨੂੰ ਅੱਜ ਤਾਈਂ ਲੋਕ ਸੰਸਾਰ ਪੂਜਦਾ, ਯਾਦ ਕਰਦਾ, ਜਿਵੇਂ ਮਹਾਂਪੁਰਸ਼ਾਂ ਦੇ ਦਰ ਤੇ ਬੈਠੇ। ਸੋ ਮਹਾਰਾਜ ਕਿਰਪਾ ਕਰਨ।